ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ, ਨੈਗੇਟਿਵਿਟੀ ਨੇ, ਮੁਸ਼ਕਲਾਂ ਪਰੇਸ਼ਾਨੀਆਂ ਨੇ ਚਾਰੇ ਪਾਸਿਆਂ ਤੋਂ ਸਾਨੂੰ ਘੇਰ ਰੱਖਿਆ ਹੈ, ਕੁਝ ਵੀ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ। ਮਨ ਹਰ ਵੇਲੇ ਉਦਾਸ ਰਹਿੰਦਾ ਏ, ਪਰੇਸ਼ਾਨ ਰਹਿੰਦਾ ਏ, ਮਨ ਹਰ ਵੇਲੇ ਹੀ ਬੇਚੈਨ ਰਹਿੰਦਾ ਹੈ। ਜਿਸ ਵੀ ਕੰਮ ਨੂੰ ਹੱਥ ਪਾਉਂਦੇ ਆ, ਉਹ ਕੰਮ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ, ਉਹਨਾਂ ਕੰਮਾਂ ਕਾਰਾਂ ਦੇ ਵਿੱਚ ਸਾਨੂੰ ਸਫਲਤਾ ਨਹੀਂ ਮਿਲਦੀ। ਇਸ ਕਰਕੇ ਸਾਡੀ ਚਿੰਤਾ, ਸਾਡਾ ਦੁੱਖ ਹੋਰ ਵੱਧ ਜਾਂਦਾ ਹੈ। ਤਾਂ ਇਹਦਾ ਕੋਈ ਪੱਕਾ ਹੱਲ ਦੱਸੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀਆਂ ਹੀ ਸਮੱਸਿਆਵਾਂ ਦਾ ਇੱਕ ਪੱਕਾ ਹੱਲ ਆਪ ਜੀ ਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਜਾਣਕਾਰੀ, ਜੋ ਨੁਕਤਾ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਨਾ, ਤੁਸੀਂ ਲਗਾਤਾਰ 21 ਦਿਨ ਤੱਕ ਇਹ ਕੰਮ ਕਰਨਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਇੱਕ ਨਾਮ ਜਾਪ ਦੱਸਣ ਜਾ ਰਹੇ ਹਾਂ। ਜਿਸ ਦਿਨ ਤੋਂ ਵੀ ਤੁਸੀਂ ਇਹ ਨਾਮ ਜਾਪ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਤੁਹਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਪਰ ਤੁਸੀਂ ਲਗਾਤਾਰ 21 ਦਿਨ ਕਰਨਾ ਹੈ ਅਤੇ ਇਹਨਾਂ 21 ਦਿਨਾਂ ਦੇ ਵਿੱਚ ਤਾਂ ਬਹੁਤ ਕੁਝ ਬਦਲ ਜਾਵੇਗਾ। ਇਹ ਮੈਂ ਵਾਹਿਗੁਰੂ ਜੀ ਦੇ ਉੱਤੇ ਪੂਰਾ ਭਰੋਸਾ ਰੱਖ ਕੇ ਕਹਿ ਰਹੀ ਹਾਂ। ਪਰ ਇਹ ਨਾਮ ਜਪ ਕਰਨਾ ਕਿਸ ਤਰ੍ਹਾਂ ਹੈ, ਕਿਸ ਸਮੇਂ ਤੇ ਕਰਨਾ ਹੈ, ਕਿੰਨਾ ਕੁ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਨਾਮ ਜਪ ਦੱਸਣ ਤੋਂ ਪਹਿਲਾਂ ਕਿ ਇਹ ਨਾਮ ਕਿੰਜ ਆਪਾਂ ਜਪਣਾ ਹੈ, ਕਿੰਜ ਜਾਪ ਕਰਨਾ ਹੈ, ਉਸ ਤੋਂ ਪਹਿਲਾਂ ਆਪਾਂ ਕੁਝ ਜ਼ਰੂਰੀ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ ਕਿ ਇਹ ਨਾਮ ਜਪ ਆਪਾਂ ਕਰਨਾ ਕਿਸ ਵੇਲੇ ਹੈ। ਇਹਦਾ ਸਹੀ ਵੇਲਾ ਹੈ ਸਵੇਰ ਦਾ ਵੇਲਾ, ਜਦੋਂ ਆਪਾਂ ਉੱਠਦੇ ਹਾਂ, ਉੱਠਦਿਆਂ ਸਾਰ, ਅਤੇ ਉੱਠਣਾ ਵੀ ਅੰਮ੍ਰਿਤ ਵੇਲੇ ਦੇ ਵਿੱਚ ਆ, ਕਿਉਂਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹਾਂ, ਉੱਠ ਕੇ ਇਸ ਨਾਮ ਦਾ ਜਾਪ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਡੇ ਉੱਤੇ ਬੇਅੰਤ ਕਿਰਪਾ ਹੁੰਦੀ ਆ। ਤਾਂ ਸੰਗਤ ਜੀ, ਸਵੇਰੇ 3 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਤੁਸੀਂ ਉੱਠ ਜਾਣਾ ਹੈ।
5 ਵਜੇ ਤੋਂ ਪਹਿਲਾਂ ਪਹਿਲਾਂ ਸਿਰਫ 5 ਮਿੰਟ ਇਸ ਸ਼ਬਦ ਦਾ ਜਾਪ ਕਰ ਲਓ। ਇਹ 5 ਮਿੰਟ ਨਾਮ ਜਪ ਕਰਕੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੇ ਵੱਡੇ ਬਦਲਾਵ ਆਉਣਗੇ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਓਗੇ। ਵੈਸੇ ਤਾਂ ਅੰਮ੍ਰਿਤ ਵੇਲੇ ਦਾ ਸਹੀ ਵੇਲਾ ਸਵੇਰੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਹੈ, ਪਰ ਸੰਗਤ ਜੀ 5 ਵਜੇ ਤੋਂ ਬਾਅਦ ਆਮ ਹੀ ਦੁਨੀਆ ਉੱਠਣੀ ਸ਼ੁਰੂ ਹੋ ਜਾਂਦੀ ਹੈ। ਸਭ ਲੋਕ ਆਪਣੇ ਕੰਮਾਂ ਧੰਦਿਆਂ ਕਰਕੇ ਉੱਠ ਪੈਂਦੇ ਨੇ। ਇਸ ਕਰਕੇ ਆਪਾਂ 5 ਵਜੇ ਤੋਂ ਪਹਿਲਾਂ ਉੱਠਣਾ ਹੈ। ਸਮਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਲਓ ਕਿ ਤੁਸੀਂ 3 ਵਜੇ ਉੱਠ ਸਕਦੇ ਹੋ, 4 ਵਜੇ ਉੱਠ ਸਕਦੇ ਹੋ ਜਾਂ 4:30 ਵਜੇ, ਪਰ 5 ਵਜੇ ਤੋਂ ਪਹਿਲਾਂ ਪਹਿਲਾਂ ਉੱਠ ਕੇ ਉੱਠਦਿਆਂ ਸਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਨਾਮ ਜਪਣਾ ਹੈ, ਕਿਉਂਕਿ ਸਵੇਰ ਦਾ ਵੇਲਾ, ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬੀ ਰੂਹਾਂ ਉੱਠ ਕੇ ਨਾਮ ਜਪ ਰਹੀਆਂ ਹੁੰਦੀਆਂ ਨੇ। ਤਾਂ ਜੇਕਰ ਅਸੀਂ ਵੀ ਇਸ ਵੇਲੇ ਦੇ ਵਿੱਚ ਉੱਠ ਜਾਵਾਂਗੇ, ਉੱਠ ਕੇ ਜਪਣਾ ਸ਼ੁਰੂ ਕਰ ਦੇਵਾਂਗੇ, ਤਾਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਛੇਤੀ ਹੋਵੇਗੀ, ਸਾਡਾ ਮਨ ਗੁਰੂ ਚਰਨਾਂ ਦੇ ਨਾਲ ਛੇਤੀ ਜੁੜੇਗਾ। ਤੇ ਯਕੀਨ ਕਰਕੇ ਜਾਣਿਓ ਜੇ, ਇਹਨਾਂ 5 ਮਿੰਟਾਂ ਦੇ ਵਿੱਚੋਂ ਜੇਕਰ 1 ਸੈਕਿੰਡ ਦੇ ਲਈ ਵੀ ਤੁਹਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਸੱਚੇ ਮਨੋਂ ਧੁਰ ਅੰਦਰੋਂ ਇਹ ਨਾਮ ਜਪ ਲਿਆ, ਤਾਂ ਤੁਹਾਡਾ ਭਲਾ ਹੀ ਭਲਾ। ਪਰ ਹੁਣ ਕਈਆਂ ਦੇ ਮਨ ਦੇ ਵਿੱਚ ਆ ਗਿਆ ਹੋਣਾ ਕਿ ਅੰਮ੍ਰਿਤ ਵੇਲੇ ਤਾਂ ਉੱਠਿਆ ਨਹੀਂ ਜਾਂਦਾ, ਕਿਵੇਂ ਉੱਠਾਂਗੇ? ਤਾਂ ਤੁਹਾਡਾ ਇਹ ਸਵਾਲ ਬਿਲਕੁਲ ਸਹੀ ਆ, ਤੁਹਾਡੀ ਚਿੰਤਾ ਬਿਲਕੁਲ ਸਹੀ ਆ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਆਸਾਨ ਨਹੀਂ ਆ। ਅੰਮ੍ਰਿਤ ਵੇਲੇ ਦੇ ਵਿੱਚ ਉਹੀ ਉੱਠਦੇ ਨੇ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਆ। ਪਾਤਸ਼ਾਹ ਆਪ ਹੀ ਉਦਮ ਦੇ ਕੇ ਮਨੁੱਖ ਨੂੰ ਉਠਾਉਂਦੇ ਆ, ਆਪਣਾ ਨਾਮ ਜਪਾਉਂਦੇ ਆ। ਇਸ ਕਰਕੇ ਜੇ ਆਪਾਂ ਆਪਣੇ ਵੱਲੋਂ ਸਿੱਧੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਤਾਂ ਨਹੀਂ ਉੱਠਿਆ ਜਾਣਾ। ਤੁਸੀਂ 1-2 ਦਿਨ ਕਰਕੇ ਦੇਖ ਲੈਣਾ, ਅਲਾਰਮ ਲਗਾ ਕੇ ਦੇਖ ਲੈਣਾ, ਕਿਸੇ ਨੂੰ ਆਵਾਜ਼ ਮਾਰਨ ਦੇ ਲਈ ਕਹਿ ਦੇਣਾ, ਪਰ ਤੁਹਾਨੂੰ ਆਲਸ, ਸੁਸਤੀ, ਨੀਂਦ ਨੇ ਘੇਰਾ ਪਾ ਲੈਣਾ, ਤੁਹਾਡੇ ਤੋਂ ਨਹੀਂ ਉੱਠਿਆ ਜਾਵੇਗਾ। ਇਸ ਕਰਕੇ ਤੁਸੀਂ ਪਹਿਲੇ ਦਿਨ ਤੋਂ ਹੀ ਸਹੀ ਸ਼ੁਰੂਆਤ ਕਰਨੀ ਆ। ਤੁਸੀਂ ਰਾਤ ਨੂੰ ਸੌਣ ਲੱਗਿਆਂ ਦੋਵੇਂ ਹੱਥ ਜੋੜ ਕੇ ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਆਪਣੇ ਆਪ ਨੂੰ ਆਪ ਜੀ ਦੇ ਹਵਾਲੇ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੋਂ ਇਸ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਆਪ ਜੀ ਕਿਰਪਾ ਕਰੋ, ਆਪ ਜੀ ਹੀ ਉਦਮ ਦੇ ਕੇ ਮੈਨੂੰ ਉਠਾਓ, ਆਪਣਾ ਨਾਮ ਜਪਾਓ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੇ ਕਿਰਪਾ ਕਰੋ। ਜਿੰਨਾ ਵੀ ਸ਼ਬਦਾਂ ਦੇ ਰਾਹੀਂ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿੰਨਤਾਂ ਤਰਲੇ ਕਰਨਾ ਚਾਹੁੰਦੇ ਹੋ, ਬਸ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੋਣਾ ਹੈ। ਫਿਰ ਤੁਸੀਂ ਅਰਦਾਸ ਦੀ ਤਾਕਤ ਦੇਖਿਓ। ਜਦੋਂ ਆਪਾਂ ਸੱਚੇ ਮਨੋਂ ਇਹ ਅਰਦਾਸ ਬੇਨਤੀ ਕਰਕੇ ਸੋਵਾਂਗੇ ਤਾਂ ਫਿਰ ਤੁਸੀਂ ਅਲਾਰਮ ਭਾਵੇਂ 3 ਵਜੇ ਦਾ ਲਗਾਇਆ ਹੋਵੇ, ਤੁਹਾਨੂੰ 5-10 ਮਿੰਟ ਪਹਿਲਾਂ ਹੀ ਜਾਗ ਆ ਜਾਵੇਗੀ। ਜਿੰਨੇ ਵਜੇ ਵੀ ਤੁਸੀਂ ਉੱਠਣਾ ਚਾਹੋਗੇ ਨਾ, ਉਸ ਤੋਂ ਪਹਿਲਾਂ ਹੀ ਤੁਹਾਨੂੰ ਜਾਗ ਆ ਜਾਵੇਗੀ, ਸਤਿਗੁਰ ਸੱਚੇ ਪਾਤਸ਼ਾਹ ਆਪ ਉਠਾ ਲੈਣਗੇ। ਤੇ ਜਦੋਂ ਇਹ ਕਰਮਾਂ ਵਾਲਾ, ਭਾਗਾਂ ਵਾਲਾ ਵੇਲਾ ਆ ਗਿਆ, ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਬੈਠੇ, ਤਾਂ ਬਸ ਉਦੋਂ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ। 4 ਅੱਖਰਾਂ ਦਾ ਸ਼ਬਦ ਹੈ ਵਾਹਿਗੁਰੂ। ਗਾ ਕੇ ਜਪ ਲਓ, ਠਹਿਰਾ ਕੇ ਜਪ ਲਓ, ਜਿਵੇਂ ਵੀ ਤੁਹਾਡਾ ਮਨ ਕਰਦਾ ਹੈ, ਬਸ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ। 5 ਮਿੰਟ ਵਾਹਿਗੁਰੂ ਵਾਹਿਗੁਰੂ ਜਪੋ। ਇਹ 5 ਮਿੰਟਾਂ ਦੇ ਵਿੱਚ 1 ਸੈਕਿੰਡ ਦੇ ਲਈ ਵੀ ਤੁਹਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਉਸੇ ਵੇਲੇ ਹੀ ਭਲਾ ਹੋਵੇਗਾ। ਜੇ ਮਨ ਨਾ ਵੀ ਜੁੜਿਆ ਨਾ, ਤੁਸੀਂ ਜਦੋਂ ਰੋਜ਼ ਨੇਮ ਦੇ ਨਾਲ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਲਈ 5 ਮਿੰਟ ਕੱਢਣੇ ਸ਼ੁਰੂ ਕਰ ਦਿੱਤੇ, ਤਾਂ ਇਹ 5 ਮਿੰਟ ਕਰਕੇ ਹੀ ਤੁਹਾਡਾ ਬਹੁਤ ਭਲਾ ਹੋ ਜਾਵੇਗਾ। ਅਤੇ ਇਹ ਨੁਕਤਾ, ਇਹ ਜੁਗਤੀ ਉਹਨਾਂ ਦੇ ਲਈ ਹੈ ਜੋ ਕਦੇ ਵੀ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠੇ। ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ ਉਹ ਤਾਂ ਕਰਮਾਂ ਵਾਲੇ, ਭਾਗਾਂ ਵਾਲੇ ਆ। ਜਿਨ੍ਹਾਂ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੈ, ਉਹਨਾਂ ਦੇ ਉੱਤੇ ਬੇਅੰਤ ਕਿਰਪਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ। ਉਹ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ, ਤੁਸੀਂ ਇਹ ਵੇਲੇ ਬਖਸ਼ੇ, ਨਿਤਨੇਮ ਦੀਆਂ ਘੜੀਆਂ ਬਖਸ਼ੀਆਂ। ਨਾਲ ਹੀ ਅਰਦਾਸ ਬੇਨਤੀ ਕਰਦਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਵੇਲੇ, ਇਹ ਨਿਤਨੇਮ ਆਖਰੀ ਸਵਾਸਾਂ ਤੱਕ ਨਿਭ ਜਾਵੇ। ਅਤੇ ਜੋ ਨਵੇਂ ਆ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਵਾਹਿਗੁਰੂ ਜੀ ਦੀ ਕਿਰਪਾ ਮੰਨਣੀ ਚਾਹੁੰਦੇ ਆ, ਉਹ 5 ਮਿੰਟ ਤੋਂ ਸ਼ੁਰੂਆਤ ਕਰ ਲਓ। ਰੋਜ਼ ਰਾਤ ਨੂੰ ਸੌਣ ਲੱਗਿਆਂ ਅਰਦਾਸ ਬੇਨਤੀ ਅਤੇ ਫਿਰ ਸਵੇਰੇ ਜਦੋਂ ਉੱਠਦੇ ਹੋ, ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰੋ। ਜੇ ਤੁਸੀਂ ਯਕੀਨ ਕਰਕੇ ਜਾਣਿਓ, ਜੇ 5 ਮਿੰਟ ਦਾ ਜਪਿਆ ਹੋਇਆ ਵਾਹਿਗੁਰੂ ਜੀ ਦਾ ਨਾਮ ਤੁਹਾਨੂੰ ਪੂਰਾ ਦਿਨ ਐਕਟਿਵ ਰੱਖੇਗਾ, ਕੋਈ ਨੈਗੇਟਿਵਿਟੀ ਤੁਹਾਡੇ ਲਾਗੇ ਨਹੀਂ ਆਉਣੀ, ਤੁਸੀਂ ਪੂਰਾ ਦਿਨ ਪੋਜ਼ਿਟਿਵ ਰਹੋਗੇ, ਖੁਸ਼ ਰਹੋਗੇ, ਚੁਸਤੀ ਫੁਰਤੀ ਦੇ ਵਿੱਚ ਰਹੋਗੇ। ਕੰਮਕਾਰ ਕਰਦਿਆਂ ਨੂੰ ਲੱਗਣਾ ਵੀ ਜਿਵੇਂ ਸਾਨੂੰ ਅੱਜ ਇੱਕ ਵੱਖਰੀ ਹੀ ਤਾਕਤ ਮਿਲ ਗਈ ਹੋਵੇ। ਕੰਮ ਕਰਨੇ ਆਸਾਨ ਹੋ ਜਾਂਦੇ ਆ, ਕੰਮਾਂ ਕਾਰਾਂ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਅਸੀਂ ਮਨੋਂ ਗੁਰੂ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਕਰਦੇ ਹਾਂ। ਸਾਡੇ ਮਨ ਦੇ ਵਿੱਚ ਇੱਕ ਚਾਅ ਪੈਦਾ ਹੋ ਜਾਵੇ, ਆਪਣੇ ਗੁਰੂ ਸਾਹਿਬ ਜੀ ਦੇ ਪ੍ਰਤੀ ਇੱਕ ਤੜਫ, ਇੱਕ ਲਗਨ ਪੈਦਾ ਹੋ ਜਾਵੇ, ਤਾਂ ਬਸ ਉਸੇ ਵੇਲੇ ਤੋਂ ਹੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਿਨ੍ਹਾਂ ਤੋਂ ਬਿਲਕੁਲ ਨਹੀਂ ਉੱਠਿਆ ਜਾਂਦਾ, ਕੋਈ ਪਾਠ ਪੂਜਾ ਨਹੀਂ ਕਰਦੇ, ਉਹ ਬਸ ਅੰਮ੍ਰਿਤ ਵੇਲੇ ਦੇ 5 ਮਿੰਟ ਇਸ ਤਰੀਕੇ ਦੇ ਨਾਲ ਸੰਭਾਲ ਲਓ। ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ 21 ਦਿਨਾਂ ਦੇ ਵਿੱਚ ਜ਼ਿੰਦਗੀ ਬਦਲ ਜਾਵੇਗੀ। ਜੋ ਕਹਿੰਦੇ ਆ ਨਾ ਸਾਨੂੰ ਜ਼ਿੰਦਗੀ ਦੇ ਵਿੱਚ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਕੀ ਕਰੀਏ, ਦੇਖਣਾ ਗੁਰੂ ਸਾਹਿਬ ਜੀ ਸਭ ਕੁਝ ਸਮਝਾ ਦੇਣਗੇ। ਜਿਹੜੇ ਰਸਤੇ ਤੁਹਾਨੂੰ ਬੰਦ ਨਜ਼ਰ ਆ ਰਹੇ ਆ, ਤੁਹਾਡੇ ਲਈ ਕਈ ਤਰੱਕੀ ਦੇ ਰਾਹ ਖੁੱਲ੍ਹ ਜਾਣਗੇ। ਤੁਹਾਨੂੰ ਰਸਤੇ ਨਜ਼ਰ ਵੀ ਆਉਣਗੇ, ਉਹਨਾਂ ਰਸਤਿਆਂ ਦੇ ਉੱਤੇ ਚੱਲਣਾ ਵੀ ਆਸਾਨ ਹੋ ਜਾਵੇਗਾ।
ਬਸ ਸਾਡਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ, ਭਰੋਸੇ ਦੇ ਨਾਲ, ਨੇਮ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰਨਾ ਹੈ। ਜਿਹਨੂੰ ਅੰਮ੍ਰਿਤ ਵੇਲੇ ਦਾ ਨੇਮ ਮਿਲ ਗਿਆ, ਨੇਮ ਦੇ ਨਾਲ ਜਿਹਨੇ ਉੱਠਣਾ ਸ਼ੁਰੂ ਕਰ ਦਿੱਤਾ, ਸਮਝੋ ਉਹਨੂੰ ਗੁਰੂ ਦੀ ਗੋਦ ਮਿਲ ਗਈ। ਫਿਰ ਆਪ ਸੋਚੋ ਵੀ ਜਿਹਨੂੰ ਗੁਰੂ ਦੀ ਗੋਦ ਮਿਲ ਜਾਵੇ ਉਹਨੂੰ ਹੋਰ ਕੀ ਚਾਹੀਦਾ ਹੈ। ਤਾਂ ਤੁਸੀਂ ਬਸ ਇੱਕ ਵਾਰ 5 ਮਿੰਟ ਤੋਂ ਸ਼ੁਰੂਆਤ ਕਰਕੇ ਦੇਖ ਲਓ। ਇਹ 5 ਮਿੰਟ ਕਦੋਂ 2, 2.5, 3 ਘੰਟੇ ਦਾ ਪੱਕਾ ਨਿਤਨੇਮ ਬਣ ਗਿਆ, ਇਹ ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਣਾ। ਫਿਰ ਤੁਸੀਂ ਚਾਹ ਕੇ ਵੀ ਕਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਦਾ ਨਾਗਾ ਨਹੀਂ ਪਾ ਪਾਓਗੇ। ਗੁਰੂ ਸਾਹਿਬ ਜੀ ਨੇ ਪਾਉਣ ਹੀ ਨਹੀਂ ਦੇਣਾ। ਹਰ ਰੋਜ਼ ਉੱਠੋਗੇ, ਨਾਮ ਜਪੋਗੇ, ਪਰ ਇੱਕ ਵਾਰ ਸ਼ੁਰੂਆਤ ਤਾਂ ਕਰੀਏ, ਭਾਵੇਂ 5 ਮਿੰਟ ਤੋਂ ਕਰੀਏ। ਉਸ ਤੋਂ ਬਾਅਦ ਦੂਸਰਾ ਕੰਮ, ਜੇਕਰ ਤੁਸੀਂ ਸਵੇਰੇ ਸਵੇਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਓ, ਅਤੇ ਸ਼ੁਕਰਾਨਾ ਕਰਨ ਦੇ ਲਈ ਜੇਕਰ ਤੁਹਾਡੇ ਕੋਲ ਬੈਠ ਕੇ ਟਾਈਮ ਨਹੀਂ ਆ ਨਾ, ਤੁਸੀਂ ਆਪਣਾ ਮੂੰਹ ਹੱਥ ਧੋਂਦਿਆਂ ਹੋਇਆਂ, ਇਸ਼ਨਾਨ ਕਰਦਿਆਂ ਹੋਇਆਂ ਬਸ ਵਾਹਿਗੁਰੂ ਜੀ ਦੇ ਨਾਲ ਗੱਲਾਂ ਹੀ ਤਾਂ ਕਰਨੀਆਂ ਨੇ ਕਿ ਵਾਹਿਗੁਰੂ ਜੀ ਤੁਸੀਂ ਬਹੁਤ ਕਿਰਪਾ ਕੀਤੀ ਆ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰੀਆ। ਬਸ ਇਸ ਤਰ੍ਹਾਂ ਇਕੱਲੀ ਇਕੱਲੀ ਚੀਜ਼ ਯਾਦ ਕਰਕੇ ਮਨੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਜਾਣਾ ਕਿ ਵਾਹਿਗੁਰੂ ਜੀ ਤੁਸੀਂ ਤਾਂ ਬਹੁਤ ਕਿਰਪਾ ਕੀਤੀ, ਬਹੁਤ ਕਿਰਪਾ ਕਰ ਰਹੇ ਹੋ, ਤੁਸੀਂ ਤਾਂ ਮੇਰੀ ਸੋਚ ਤੋਂ ਵੀ ਵੱਧ ਕੇ ਮੈਨੂੰ ਦਿੱਤਾ, ਮੈਨੂੰ ਜੋ ਦਿੱਤਾ ਬੈਸਟ ਦਿੱਤਾ। ਬਸ ਇਸ ਤਰ੍ਹਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਜਾਓ। ਅਤੇ ਉਸ ਤੋਂ ਬਾਅਦ ਜੇਕਰ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰ ਲਓ, ਇਹ ਸਵੇਰੇ ਸਵੇਰ ਦਾ ਅਭਿਆਸ ਹੈ ਜੋ ਆਪਾਂ ਸਵੇਰੇ ਸਵੇਰ ਹੀ ਕਰਨਾ ਹੈ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਦਿਨ ਚੜ੍ਹਦਾ ਹੈ, ਸਾਡੇ ਮਨ ਦੇ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ। ਸਾਨੂੰ ਆਪਣੇ ਕੰਮ ਧੰਦੇ ਚੇਤੇ ਆਉਂਦੇ ਆ, ਕਈ ਤਰ੍ਹਾਂ ਦੀਆਂ ਟੈਨਸ਼ਨਾਂ, ਪਰੇਸ਼ਾਨੀਆਂ। ਇਸ ਕਰਕੇ ਇਹ ਅਭਿਆਸ ਸਵੇਰੇ ਸਵੇਰ ਹੀ ਕਰੀਏ ਤਾਂ ਹੀ ਲਾਭ ਆ। ਨਾਮ ਜਪ ਵੀ ਸਵੇਰੇ ਕਰਨਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਸਵੇਰੇ ਉੱਠਦਿਆਂ ਸਾਰ, ਅਤੇ ਆਪਣੇ ਆਪ ਨੂੰ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰਨਾ ਕਿ ਮੈਂ ਤਾਂ ਬਹੁਤ ਤਾਕਤਵਰ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਬਹੁਤ ਖੁਸ਼ ਆਤਮਾ ਹਾਂ। ਜੋ ਚੀਜ਼ਾਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਾਹੀਦੀਆਂ ਨੇ, ਉਹ ਚੀਜ਼ਾਂ ਇੰਜ ਮਹਿਸੂਸ ਕਰਨੀਆਂ ਵੀ ਜਿਵੇਂ ਵਾਹਿਗੁਰੂ ਜੀ ਨੇ ਦੇ ਦਿੱਤੀਆਂ ਨੇ, ਉਹਨਾਂ ਦੇ ਲਈ ਸ਼ੁਕਰਾਨਾ ਕਰਨਾ। ਇਹ ਅਭਿਆਸ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਇਹਦੇ ਲਾਭ, ਇਹਦੇ ਫਾਇਦੇ ਦਿਸਣੇ ਸ਼ੁਰੂ ਹੋ ਜਾਣਗੇ। ਅਤੇ ਫਿਰ ਦਿਨ ਭਰ ਦੇ ਵਿੱਚ ਜਦੋਂ ਕੰਮਕਾਰ ਕਰਨਾ ਹੈ ਨਾ, ਉਦੋਂ ਨਾਲ ਨਾਲ ਸਿਮਰਨ ਚੱਲੇ। ਸਿਮਰਨ ਦਾ ਭਾਵ ਹੀ ਇਹ ਹੁੰਦਾ ਹੈ ਕਿ ਹਰ ਵੇਲੇ ਯਾਦ ਚੱਲਦੀ ਰਹੇ, ਯਾਦ ਨੂੰ ਹੀ ਸਿਮਰਨ ਕਿਹਾ ਜਾਂਦਾ ਹੈ। ਤਾਂ ਜਦੋਂ ਹਰ ਵੇਲੇ ਵਾਹਿਗੁਰੂ ਜੀ ਨੂੰ ਯਾਦ ਕਰੀ ਜਾਵਾਂਗੇ, ਕੰਮ ਧੰਦੇ ਕਰਦਿਆਂ ਹੋਇਆਂ, ਉੱਠਦਿਆਂ ਬਹਿੰਦਿਆਂ, ਤੁਰਦਿਆਂ ਫਿਰਦਿਆਂ, ਨਾਲ ਨਾਲ ਵਾਹਿਗੁਰੂ ਜੀ ਦੀ ਯਾਦ ਚੱਲੀ ਜਾਵੇ, ਭਾਵ ਕਿ ਮਨ ਅੰਦਰ ਚੱਲੀ ਜਾਵੇ ਵਾਹਿਗੁਰੂ ਵਾਹਿਗੁਰੂ, ਤਾਂ ਦੇਖਣਾ ਫਿਰ ਜੋ ਵੀ ਕੰਮ ਕਿਰਤ ਕਰਾਂਗੇ ਉਸ ਕਿਰਤ ਦੇ ਵਿੱਚ ਵੀ ਬਰਕਤ ਪੈ ਜਾਣੀ ਹੈ। ਸੋ ਸੰਗਤ ਜੀ, ਇਹ ਅਭਿਆਸ ਸਾਨੂੰ ਕਰਨੇ ਪੈਣੇ ਆ। ਕਰਾਂਗੇ ਤਾਂ ਫਿਰ ਇਹ ਸਾਡੀ ਆਦਤ, ਸਾਡਾ ਸੁਭਾਅ ਬਣ ਜਾਣਗੇ। ਫਿਰ ਸਾਨੂੰ ਖੁਦ ਮਿਹਨਤ ਨਹੀਂ ਕਰਨੀ ਪੈਣੀ, ਇਹ ਸਾਰੇ ਕੰਮ ਆਪਣੇ ਆਪ ਹੋਣੇ ਸ਼ੁਰੂ ਹੋ ਜਾਣਗੇ। ਪਰ ਪਹਿਲਾਂ ਪਹਿਲ ਸਾਨੂੰ ਚੇਤੇ ਦੇ ਨਾਲ, ਯਾਦ ਦੇ ਨਾਲ ਇਹ ਕੰਮ ਕਰਨੇ ਪੈਣੇ ਆ। ਇਸੇ ਕਰਕੇ ਆਪ ਜੀ ਨੂੰ ਕਿਹਾ ਕਿ ਲਗਾਤਾਰ 21 ਦਿਨ ਕਰਿਓ, ਕਿਉਂਕਿ ਮਹਾਂਪੁਰਖ ਜੀ, ਵਿਦਵਾਨ ਪੁਰਖ ਇਹ ਗੱਲ ਨੂੰ ਮੰਨਦੇ ਆ ਕਿ ਜੋ ਕੰਮ ਆਪਾਂ ਲਗਾਤਾਰ 21 ਦਿਨ ਕਰ ਲੈਂਦੇ ਆ, ਉਹ ਆਪਣੇ ਆਪ ਹੀ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਤਾਂ ਬਸ 21 ਦਿਨ ਲਗਾਤਾਰ ਕਰਿਓ, ਫਿਰ ਦੇਖਣਾ ਤੁਸੀਂ ਚਾਹ ਕੇ ਵੀ ਨਾਗਾ ਪਾ ਹੀ ਨਹੀਂ ਸਕੋਗੇ ਅਤੇ ਤੁਹਾਨੂੰ ਇਹਨਾਂ ਕੰਮਾਂ ਦੇ ਫਾਇਦੇ, ਲਾਭ ਹੀ ਇੰਨੇ ਨਜ਼ਰ ਆਉਣੇ ਸ਼ੁਰੂ ਹੋ ਜਾਣੇ ਆ ਕਿ ਤੁਸੀਂ ਕਹਿਣਾ ਇਹ ਸਮਾਂ ਹੋਰ ਵਧੇ। ਸੋ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਵਾਹਿਗੁਰੂ ਵਾਹਿਗੁਰੂ ਕਰਦਿਆਂ ਸੌਂ ਜਾਣਾ ਹੈ। ਫਿਰ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਆਪਣੇ ਆਪ ਨੂੰ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰਨਾ ਹੈ ਤੇ ਕੰਮਕਾਰ ਕਰਦਿਆਂ ਹੋਇਆਂ ਵਾਹਿਗੁਰੂ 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 ਕਰਦੇ ਰਹਿਣਾ।